ਹਾਂਜੀ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਆਰਕੈਸਟਰਾ ਵਾਲੀ ਕੁੜੀ ਕੁਝ ਮੁੰਡਿਆਂ ਨਾਲ ਲੜਦੀ ਹੋਈ ਨਜ਼ਰ ਆ ਰਹੀ ਹੈ। ਅਸਲ ਵਿੱਚ ਦੋਸਤੋ, ਗੱਲ ਇਹ ਹੈ ਕਿ ਇਹ ਜਿਹੜੀ ਕੁੜੀ ਇੱਕ ਵਿਆਹ ਪ੍ਰੋਗਰਾਮ ਵਿੱਚ ਆਈ ਹੋਈ ਸੀ ਤੇ ਇਹ ਕੁੜੀ ਜਦੋਂ ਸਟੇਜ ਤੇ ਡਾਂਸ ਕਰ ਰਹੀ ਸੀ ਤਾਂ ਕੁਝ ਬਰਾਤ ਨਾਲ ਆਏ ਮੁੰਡੇ ਸਟੇਜ ਤੇ ਚੜ੍ਹ ਕੇ ਇਸ ਕੁੜੀ ਨਾਲ ਨੱਚਣ ਲੱਗ ਜਾਂਦੇ ਨੇ ਤੇ ਇੱਕ ਮੁੰਡੇ ਵੱਲੋਂ ਇਸ ਕੁੜੀ ਨਾਲ ਮਾੜੀ ਹਰਕਤ ਵੀ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਕੁੜੀ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਜਾਂਦਾ ਤੇ ਕੁਝ ਨਾਲ ਦੇ ਬਰਾਤੀਆਂ ਵੱਲੋਂ ਇਹਨਾਂ ਮੁੰਡਿਆਂ ਨੂੰ ਸਟੇਜ ਤੋਂ ਥੱਲੇ ਉਤਾਰ ਦਿੱਤਾ ਜਾਂਦਾ ਆ, ਪਰ ਫਿਰ ਵੀ ਇਹ ਮੁੰਡੇ ਨਹੀਂ ਟਲਦੇ, ਥੱਲੇ ਖੜ ਕੇ ਵੀ ਕੁੜੀ ਨੂੰ ਗਲਤ ਇਸ਼ਾਰੇ ਕਰਦੇ ਨੇ, ਜਿਸ ਤੋਂ ਬਾਅਦ ਇਹ ਕੁੜੀ ਪੂਰੀ ਤਰ੍ਹਾਂ ਸਿੱਧੀ ਹੋ ਜਾਂਦੀ ਹੈ ਤੇ ਇਹਨਾਂ ਮੁੰਡਿਆਂ ਦੀ ਰੱਜ ਕੇ ਝਾੜ ਝੰਬ ਕਰ ਦਿੰਦੀ ਹੈ। ਮੁੰਡੇ ਵੀ ਕੁੜੀ ਨੂੰ ਗਲਤ ਬੋਲਦੇ ਨੇ, ਇੱਥੋਂ ਤੱਕ ਕਿ ਇੱਕ ਮੁੰਡਾ ਜੁੱਤੀ ਲਾਹ ਕੇ ਵੀ ਕੁੜੀ ਦੇ ਮਾਰ ਦਿੰਦਾ ਹੈ, ਪਰ ਆਰਕੈਸਟਰਾ ਦੀ ਟੀਮ ਦੇ ਬੰਦੇ ਬਚਾਅ ਕਰਦੇ ਹੋਏ ਕੁੜੀ ਨੂੰ ਅੰਦਰ ਲੈ ਜਾਂਦੇ ਨੇ। ਇਸ ਤਰ੍ਹਾਂ ਦੋਸਤੋ, ਕਿਸੇ ਦੀ ਧੀ ਭੈਣ ਨਾਲ ਅਜਿਹਾ ਕਰਨਾ ਬਹੁਤ ਹੀ ਗਲਤ ਹੈ। ਹਰ ਇੱਕ ਕੁੜੀ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ, ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਕਿਸੇ।